ਯਾ ਲੇਡੀਜ਼ ਜਿਹੜੀਆਂ ਬੱਚੀਆਂ ਆ ਬੱਚੇ ਆ ਪੈਣਾ ਸਾਡੀਆਂ ਦਰਦਰਦੀਆਂ ਠੋਕਰਾਂ ਖਾਰੀਆਂ ਨੇ ਥਾਣਿਆਂ ਤੋਂ ਪੀੜਤ ਨੇ ਬੰਦਿਆਂ ਤੋਂ ਵਿਅਕਤੀਆਂ ਤੋਂ ਪੀੜਤ ਨੇ ਅੱਗੇ ਕੋਈ ਸੁਣਾਈ ਨਹੀਂ ਹੁੰਦੀ ਉਹਨਾਂ ਦੀ ਆਵਾਜ਼ ਸੁਣ ਕੇ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਹੱਥੇ ਤੱਕ ਬਚਾਉਂਗੇ ਤੇ ਅੰਨੇ ਤੇ ਬੋਲੇ ਜਿਹੜੇ ਅਫਸਰ ਨੇ ਸਰਕਾਰ ਦੇ ਯਾ ਮਹਿਲਾ ਕਮਿਸ਼ਨ ਦੇ ਕਿੰਨਾ ਤੱਕ ਤੁਸੀਂ ਸਾਡੀ ਆਵਾਜ਼ ਬਚਾਉਂਗੇ ਤਾਂ ਕਿ ਆਵਾਜ਼ ਪਹੁੰਚਾਣ ਜਿਹਦੀ ਸੁਣਦੀ ਨਹੀਂ ਆਵਾਜ਼ ਤੇ ਗੱਲ ਕਰ ਲਈ ਜਿਹਦੇ ਵਿਸ਼ੇ ਦੀ ਸਬਜੈਕਟ ਦੀ ਅੱਜ ਆਪਣੇ ਕੋਲੇ 5-6 ਮੀਟਰ ਸੀ ਜਿਵੇਂ 5-6 ਮੀਟਰਾਂ ਦਾ ਪਹਿਲਾਂ ਅਸੀਂ 20 ਦਿਨ ਪਹਿਲਾਂ ਤਕਰੀਬਨ 22 ਦਿਨ ਪਹਿਲਾਂ ਮਹਿਲਾ ਕਮਿਸ਼ਨ ਨੂੰ ਮੰਗ ਮੰਗ ਪੱਤਰ ਦੇ ਗਏ ਸੀ ਉਹ ਚ ਸਾਰੇ ਕੇਸ ਮੈਂਸ਼ਨ ਕੀਤੇ ਸੀ ਪਰ ਟਾਸ ਤੋਂ ਮਸ ਨਾ ਹੋਈ ਮਹਿਲਾ ਕਮਿਸ਼ਨ ਆਪਣੇ ਏਸੀ ਰੂਮ ਚ ਬੈਠ ਕੇ ਆਰਾਮ ਤੋਂ ਡਿਪਟੀ ਡਾਇਰੈਕਟਰ ਮਿਲੇ ਸੀ ਉਦੜਵੀਂ ਨੂੰ ਮਿਲੇ ਹੈ ਬਾਦ ਚ ਕਈ ਵਾਰੀ ਸੰਪਰਕ ਕਰਨ ਦਾ ਟਾਈਮ ਕਰਿਆ ਤਾਂ ਕਦੇ ਸੰਪਰਕ ਨਹੀਂ ਹੋਇਆ ਆ ਜਾ ਕੇ ਆਪਣੀ ਆਪਣੀ ਐਪ ਲਾ ਕੇ ਐਪਲੀਕੇਸ਼ਨਾਂ ਅਰਜ਼ੀ ਤਾਂ ਇੱਥੇ ਦੇ ਦੀਆਂ ਦੋ ਦੋ ਚਾਰ ਚਾਰ ਤਰੀਕਾਂ ਲਗੀਆਂ ਕਈ ਕੇਸਾਂ ਚ ਮਨਦੀਪ ਪੌਰ ਖੁਦ ਆਪ ਆ ਕੇ ਕਹੀ ਜਿਵੇਂ ਇਹਨੂੰ ਜਲੀਲ ਕੀਤਾ ਮਹਿਲਾ ਕਮਿਸ਼ਨ ਨੇ ਸਾਰਾ ਕੁਝ ਇਹ ਆਪ ਖੁਦ ਦੱਸਣਗੇ ਤੇ ਗੱਲ ਕਰ ਲਈਏ ਕਿਸੇ ਥਾਣੇ ਚ ਜਾਓ ਰੇਪ ਕੇਸ ਹੋਏ ਜ਼ਬਰਦਸਤੀ ਹੋਏ ਜਾਂ ਕੋਈ ਠੱਗੀ ਠੋਰੀ ਦਾ ਮਾਮਲਾ ਹੋਵੇ ਕਿਸੇ ਥਾਣੇ ਤੋਂ ਸੁਣ ਨਹੀਂ ਰਿਹਾ ਕੋਈ ਵੀ ਚਾਹ ਗੱਲ ਸਿਟੀ ਥਾਣਾ ਫਰੜਦੀ ਕਰ ਲੋ 8 ਫੇਸ ਦੀ ਕਰ ਲੋ ਪਹਿਲੇ ਫੇਸ ਦੀ ਗੱਲ ਕਰ ਲੋ ਮਟੌਰ ਦੀ ਕਰ ਲੋ ਘੜੂਆ ਚੌਂਕੀ ਦੀ ਗੱਲ ਕਰ ਇਸੇ ਥਾਣੇ 'ਚ ਮਤਲਬ ਮੁਹਾਲੀ ਜ਼ਿਲ੍ਹੇ ਦੇ ਕੇਸ ਡਿਸਾਈਨ ਮਹਿਲਾ ਕਮਿਸ਼ਨ ਕਰ ਸਕਦੀ ਬਾਕੀ ਪੰਜਾਬ ਦਾ ਪਤਾ ਨਹੀਂ ਕੀ ਹਾਲ ਹੋਊਗਾ ਕੀ ਨਹੀਂ ਅਸੀਂ ਜਿਹੜੀਆਂ ਇਹ ਦਰਦਰ ਦੀਆਂ ਠੋਕਰਾਂ ਖਾਣ ਆਲੀਆਂ 'ਚ ਤੁਹਾਡੇ ਰਾਹੀਂ ਇੱਥੇ ਬੈਠੇ ਨੇ ਇੱਕ ਊਮੰਦਲ ਸੈੱਲ ਦਾ ਠੇਕਾ ਸ਼ਹਿਰਿਕ ਅਮਨਪ੍ਰੀਤ ਕੌਰ ਨੂੰ ਦਿੱਤਾ ਹੋਇਆ ਜਿੱਥੇ ਲੇਡੀਜ਼ ਆਪਣੀਆਂ ਮੰਗਾਂ ਲੈ ਕੇ ਜਾਂਦੀਆਂ ਮਹਿਲਾ ਕਮਿਸ਼ਨ ਲੈ ਕੇ ਜਾਂਦੇ ਪਰ ਉਹ ਮੁੰਡਿਆਂ ਨਾਲ ਦੂਜੇ ਪਾਸੇ ਮਿਲ ਕੇ ਇਹਨਾਂ ਦੇ ਕੇਸ ਦਬਾਏ ਜਾਂਦੇ ਇਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ ਜਿਹੜੀ ਮੰਦੀਪ ਕੌਰ ਦੇ ਕੇਸ 'ਚ ਐਫ ਆਈ ਆਰ ਕੱਢਦੀ ਪਰ ਦੀਆਂ ਤਰ੍ਹਾਂਾਂ ਵਾਲੀ ਨਹੀਂ ਲਾਈਆਂ ਦੋਸ਼ੀ ਨੂੰ ਮਜਾਣ ਵਾਸਤੇ ਜਿਹੜੀ 376 ਲਗਣੀ ਸੀ ਉਹ ਨਹੀਂ ਲਾਈ ਤਾਂ ਕਿ ਅੱਜ ਤੱਕ ਉਹਨੂੰ ਅਰੈਸਟ ਨਹੀਂ ਕੀਤਾ ਉਹਦਾ ਕਹਿਣਾ ਸਾਡੇ ਕੋਲੇ ਗੁੱਡੀ ਕੋਲ ਰਿਕਾਰਡਿੰਗ ਆਗੀਆਂ ਵੀ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜੂਗੀ ਤਾਂ ਅਸੀਂ ਅਰੈਸਟ ਕਰਾਂਗੇ ਦੱਸੋ ਜੀ ਕਿਹੜੇ ਕਾਇਦਾ ਕਾਨੂੰਨ ਚ ਹੈ ਵੀ ਇੱਕ ਊਮਨ ਸੈਲ ਅਨਚਾਰਜ ਕਹਿ ਰਹੀ ਹੈ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜੂਗੀ ਤਾਂ ਉਹ ਉਹ ਆਨਲਾਈਨ ਬੈਠਿਆ ਰੋਜ਼ ਫੋਨ ਚੱਲ ਰਿਹਾ ਇਹਨਾਂ ਨੂੰ ਲੱਭਦਾ ਨਹੀਂ ਜਿਹੜੀ ਪੰਜਾਬ ਦੀ ਪੁਲਿਸ ਹੈ ਇਹ ਕਹਿੰਦੀ ਹੈ ਅਸੀਂ ਗੈਂਗਸਟਰ ਬਾਹਰੋਂ ਫੜ ਲੈਂਦੇ ਹਾਂ ਦੂਜੀ ਸਟੇਟਾਂ ਤੋਂ ਫੜ ਲੈਂਦੇ ਹਾਂ ਪਰ ਇਹਨਾਂ ਨੂੰ ਬੋਹਾੜੀ ਦੇ ਇਹ ਸਾਰੇ ਦੋਸ਼ੀ ਜਿਹੜੇ ਮੁਹਾਲੀ 'ਚ ਫਿਰ ਰਹੇ ਆਉਣ ਘੁੰਮ ਰਹੇ ਨੇ ਸ਼੍ਰੀਆਮ ਪਰ ਇਹਨਾਂ ਨੂੰ ਮੁਹਾਲੀ 'ਚ ਪੁਲਿਸ ਨੂੰ ਨਹੀਂ ਲੱਭਦੇ ਕਿੱਥੇ ਗੈਂਗਸਟਰ ਫੜ ਲਾਵਾਂਗੇ ਕਿੱਥੋਂ ਬਾਹਰ ਤੋਂ ਚੋਰ ਡਾਕੂ ਫੜ ਲਾਵਾਂਗੇ ਇਹ ਪੁਲਿਸ ਜਿਹੜੀ ਹੈ ਕਿ ਪਰਦੀਪਾਗੇ ਸਰਪੀ ਦਾ ਗਲਤ ਇਸਤੇਮਾਲ ਹੋ ਰਿਹਾ ਤਾਂ ਕਿ ਜੇ ਸਹੀ ਇਸਤੇਮਾਲ ਹੋਏ ਇਹ ਲੋਕਾਂ ਨੂੰ ਅੱਜ ਦਰਦਰ ਦੀਆਂ ਠੋਕਰਾਂ ਖਾਣ ਦੀ ਲੋੜ ਕਰੀਆਂ ਦੇ ਬੈਠਣ ਦੀ ਲੋੜ ਨਾ ਪਵੇ ਤਾਂ ਕਿ ਧੁੱਪ 'ਚ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਛੱਡ ਕੇ ਅੱਜ ਮੈਡਮ ਦਾ ਜਿਹੜਾ ਪਿੱਟ ਸੱਪਾ ਕਰਨ ਆਈਆਂ ਅਸੀਂ ਅੱਜ 6-7 ਚੀਜ਼ਾਂ ਨੂੰ ਲਿਕੇ ਮੰਗ ਪੱਤਰ ਕਿ ਲਿਖਤੀ ਮਾਨਯੋਗ ਗਵਰਨਰ ਮੈਂ ਇਹਨਾਂ ਨੂੰ ਇੱਕ ਇੱਕ ਮੰਗ ਪੱਤਰ ਦੇਣਾ ਹੈ ਨਹੀਂ ਤਾਂ ਅਗਲਾ ਜਿਹੜਾ ਸੰਘਰਸ਼ ਵੱਡਾ ਹੋਊਗਾ ਅੱਜ ਵੀ ਅਸੀਂ ਸ਼ਾਮ ਤੱਕ ਇੱਥੇ ਮਨਦੀਪ ਕੌਰ ਹੁਣ ਤੁਹਾਨੂੰ ਦੱਸਣਗੇ ਨਹੀਂ ਨਾ ਹਣ ਇਥੇ ਸਮੇਂ ਵਾਸਤੇ ਇੱਥੇ ਧਰਨਾ ਲੱਗ ਜਾਊਗਾ ਮਹਿਲਾ ਕਮਿਸ਼ਨ ਨੂੰ ਅੰਦਰੋਂ ਬੰਦ ਨਹੀਂ ਨਿਕਲ ਨਹੀਂ ਦੇਣਗੇ ਅਸੀਂ ਅੰਬੀਚ ਬੜਨ ਦੇਣਗੇ ਦਫ਼ਤਰ ਵੀ ਤੇ ਜਾਂ ਤਾਂ ਮਹਿਲਾ ਦਾ ਕਰਦੇ ਇਹਨਾਂ ਦਾ ਇਨਸਾਫ ਦਾ ਪ੍ਰਬੰਧ ਨਹੀਂ ਮਹਿਲਾ ਕਮਿਸ਼ਨ ਕਰਦੇ ਬੰਦ ਅਸੀਂ ਉਹ ਨਾਰਾ ਲੈ ਕੇ ਇੱਥੇ ਪੱਕਾ ਮੋਰਚਾ ਲਾਵਾਂਗੇ ਤੇ ਮਹਿਲਾ ਕਮਿਸ਼ਨ ਜੋ ਹਰ ਵੇਲੇ ਦੇਖਦੀ ਹੈ ਇਹਦਾ ਤੁਸੀਂ ਕਿਹਾ ਕਿ ਪੱਕਾ ਉਹ ਕਰਾਂਗੇ ਵੱਡੀ ਕਾਰਵਾਈ ਕਰਾਂਗੇ ਅਗਰ ਨਹੀਂ ਸੁਣਾਈ ਹੁੰਦੀ ਫਿਰ ਵੱਡੀ ਕਾਰਵਾਈ ਅਸੀਂ ਜਿਹੜੀ ਪੱਕਾ ਮੋਰਚਾ ਇੱਥੇ ਲਾ ਕੇ ਜਦੋਂ ਬੈਠ ਗਏ ਤਾਂ ਸਾ ਤੁਹਾਡੇ ਰਾਹੀਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਹੈ ਜਿਹੜੇ ਬਾਹਰੋਂ ਜਿਵੇਂ ਬੇਟੀ ਬਚਾਓ ਬੇਟੀ ਪੜਾਓ ਉਹ ਮੇਰੇ ਵੀਰ ਜੀ ਸੁਣ ਲੈਣ ਜਿਹੜੇ ਬੇਟੀ ਬਚਾਉਣ আর ਬੇਟੀ ਪੜਾਉਣ ਦੇ ਨਾਰੇ ਲਾਣੇ ਵਾਲੇ ਆ ਸੁਣਨ ਵਾਲੇ ਇਹਨਾਂ ਦੀਆਂ ਜੇ ਬੇਟੀਆਂ ਦੀਆਂ ਬੱਚਿਆਂ ਦੀ ਇੱਜ਼ਤ ਰੱਖਣੀ ਹੈ ਇਹਨਾਂ ਦੇ ਨਿਆਂ ਸਾਫ਼ ਕਰਨਾ ਤਾਂ ਇਹਨਾਂ ਦਾ ਸਹਿਯੋਗ ਦਿਓ ਸਾਥ ਦਿਓ ਸਾਰੀ ਧਾਰਮਿਕ ਸਮਾਜਿਕ ਜਥੇਬੰਦੀਆਂ ਫੇਸਬੁੱਕ ਪੰਨੋ 'ਚ ਪਹੁੰਚ ਕੇ ਇਹਨਾਂ ਲੇ ਸਿਰ ਤੇ ਹੱਥ ਰੱਖੋ ਇਹਨਾਂ ਦੀ ਮਤਲਬ ਹੈ। ਬਰੀ ਮਨੇ ਕੀ ਕਹਿਣਾ ਚਾਹੁੰਦਾ ਤੁਸੇ ਸਰ ਮੈਨੂੰ ਮੈਂਲਕ ਮਿਸ਼ਨ ਨੇ ਇਹੀ ਕਿਹਾ ਸੀਗਾ ਕਿ ਮੈਨੂੰ ਵਿਸ਼ਵਾਸ ਦਰਾਈ ਸੀ ਕਿ ਤੁਹਾਨੂੰ ਜੇ ਤੁਹਾਡਾ ਜੀ ਕੇਸ ਸਿਟੀ ਥਾਣੇ ਖਰੜਚ ਨਹੀਂ ਹੋ ਰਿਹਾ ਤੇ ਤੁਹਾਡਾ ਸੀ ਕੇਸ ਅਮਨਦੀਪ ਐਸੇਚੋਂ ਮੂਮੈਂਸਲ ਕੋ ਟ੍ਰਾਂਸਫਰ ਕਰ ਦਿੰਨੇ ਆ ਤੁਸੀਂ ਉਹਨਾਂ ਨੂੰ ਆਪਣੀ ਹੱਡ ਬਿੱਤੀ ਦੱਸੋ ਠੀਕ ਹੈ ਨਾ ਕੋ ਮੈਂ 3-4 ਵਾਰੀ ਪਹਿਲੇ ਵੀ ਆ ਚੁੱਕੀ ਸੀ ਮੈਂ ਪੈਨ ਡਰਾਈਵ 'ਚ ਇਹਨਾਂ ਨੂੰ ਵੀਡੀਓ ਤੱਕ ਪਾ ਕੇ ਦੇ ਦਿੱਤੀ ਜਦ ਮੈਂ ਮਤਲਬ ਕਿ ਮੈਮ ਨੂੰ ਕਿਹਾ ਕਿ ਮੇਰੇ ਮੈਮ ਕੋਈ ਵੀ ਕਾਰਵਾਈ ਹਜੇ ਤੱਕ ਨਹੀਂ ਹੋ ਰਹੀ ਮੇਰਾ 1.5 ਮਹੀਨਾ ਹੋ ਗਿਆ ਕੇਸ ਚੱਲਦੇ ਨੂੰ ਮੈਨੂੰ ਤਕਕਾ ਚਾਹੀ ਇੰਨੀ ਕਿ ਜ਼ਿਆਦਾ ਹੋ ਰਹੀ ਆ ਰੈਸ਼ਮੈਡ ਇੰਨੀ ਕਿ ਜ਼ਿਆਦਾ ਹੋ ਰਹੀ ਆ ਕਿ ਮੁੰਡੇ ਦੀਆਂ ਬੇਲਾਂ ਤੱਕ ਵੀ ਇਹਨਾਂ ਨੇ ਵੇਟ ਕੀਤਾ ਕਿ ਉਹਦੀ ਜ਼ਮਾਨਤ ਹੋ ਜਾ ਨਾਨਕਿਆ ਤਾਂ ਵੀ ਉਹਨਾਂ ਨੂੰ ਅਰੈਸਟ ਨਹੀਂ ਕਰਦੀ ਪਈ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਰ ਪਹਿਲੇ ਮੇਰੀ ਇੱਜ਼ਤ ਨਾਲ ਖੇਡਿਆ ਗਿਆ ਫਿਰ ਮੇਰੀ ਜ਼ਿੰਦਗੀ ਖਰਾਬ ਕੀਤੀ ਗਈ ਹੁਣ ਮਹਿਲਾ ਜਿਹੜੀ ਮਤਲਬ ਊਮਨ ਸੈਲ ਚ ਬੈਠੀ ਆ ਤੇ ਮਹਿਲਾ ਮੈਨ ਕਮਿਸ਼ਨਰ ਬੈਠੀ ਹੋਈ ਆ ਮੇਰੇ ਨਾਲ ਸ਼ਰਮ ਧੱਕਾ ਕਰ ਰਹੇ ਨੇ ਠੀਕ ਹੈ ਸਾਰਾ ਕੁਝ ਮੇਰੇ ਕੋ ਇਨਸਾਬ ਮੇਰੇ ਕੋ ਪ੍ਰੂਫ ਹੁੰਦੇ ਹੁੰਦੇ ਆ ਵੀ ਇਹ ਕਾਰਵਾਈ ਨਹੀਂ ਕਰ ਰਹੇ ਮਤਲਬ ਕਿ ਮੈਂ ਅਜੇ ਹੀ ਚਾਹੁੰਦੀ ਆ ਅਗਰ ਮੇਰਾ ਇਨਾਂ ਦੇ ਘਰ ਵਾਲਾ ਅਰੈਸਟ ਨਹੀਂ ਕੀਤਾ ਤੇ ਮੈਂ ਬਖੂ ਇੱਥੇ ਤਿੰਨ ਚਾਰ ਦਿਨ ਧਰਨਾ ਲਾਵਾਂਗੀ ਚਾਹੇ ਮੈਨੂੰ ਆਉਣ ਵਾਲੇ ਟਾਈਮ ਚ ਵੀ ਲਾਉਣਾ ਪ ਤਜੇ ਮੇਰ ਕੋ ਫਿਰ ਇੱਕ ਹੀ ਚਾਰਾ ਹੈਗਾ ਸੁਸਾਈਡ ਕਰਨ ਦਾ ਤੇ ਉਹ ਮੈਂ ਕਰ ਰਹੀ ਲਵਾਂਗੀ ਹੁਣ ਜਿਨ੍ਹਾਂ ਨੇ ਮੈਨੂੰ ਤੰਗ ਕੀਤਾ ਹੋਇਆ ਵਾ ਮੇਰੇ ਸਾਰੇ ਪੁਲਿਸ ਕਮਿਸ਼ਨਰ ਲਾ ਲਓ ਜਿਨ੍ਹਾਂ ਨੇ ਮੈਨੂੰ ਹੁਣ ਤੱਕ ਤੰਗ ਕੀਤਾ ਤੇ ਮਹਿਲਾ ਕਮਿਸ਼ਨਰ ਰੂਮ ਹੈ ਸਰ ਅਮਨਦੀਪ ਕੌਰ ਜਿਹੜੀ ਜਨੇ ਮੇਰੀ ਵੀਡੀਓ ਤੱਕ ਵੀ ਮੰਗਵਾਲੀ ਸੀ ਜਦੋਂ ਮੈਂ ਪੈਨ ਡਰਾਈਵ ਦਿੱਤੀ ਤਾਂ ਉਹਨੇ ਕਹਤਾ ਸੀ ਕਿ ਤੇਰੀ ਪੈਨ ਡਰਾਈਵ 1.5 ਘੰਟੇ ਬਾਅਦ ਤੇਰੀ ਖਾਲੀ ਆ ਮੈਨੂੰ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਕੀਤਾ ਹੋਇਆ ਇਹਨਾਂ ਨੇ ਤੇ ਤੁਹਾਡੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਅੱਜ ਸ਼ਾਮ ਤੱਕ 2 ਘੰਟਿਆਂ ਤੱਕ ਮਤਲਬ ਕਿ ਸ਼ਾਮ ਤੱਕ ਜੇ ਮੇਰੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਤੇ ਕਰ ਲਓ ਉਹਦਾ ਨੰਬਰ ਵੀ ਆਉਣਾ ਉਹਦੇ ਯਾਰ ਦੋਸਤ ਵੀ ਮਤਲਬ ਸਾਰੇ ਬੈਠੇ ਜਿੰਨਾਂ ਕੋ ਮੇਰੀ ਵੀਡੀਓ ਵਾਇਰਲ ਹੈਗੀ ਆ ਤੇ ਨਹੀਂ ਤਾਂ ਮੈਂ ਇੱਥੇ ਸੁਸਾਈਡ ਕਰਾਂਗੀ ਅੱਜ ਜੇ ਕੋਈ ਝੂਠ ਨਹੀਂ ਹੈਗਾ ਇਹ ਮੈਂ ਸੱਚ ਦੇ ਦਾਰੇ ਤੇ ਆ ਕੇ ਕਹਿ ਰਹੀ ਆ ਮੈਂ ਬਹੁਤ ਤੰਗ ਆ ਥੈਂਕ ਯੂ ਸ਼ਸ਼ੀ ਕਾਲ ਜੀ ਮੈਂ ਸਿਰਫ ਇਹ ਜਾਨੀ ਆ ਮੇਰੀ 125 ਨੰਬਰ ਤਰਖਾਸਤ ਜੋ ਐਸਐਸਪੀ ਨੇ ਪਾਈ ਹੈ ਉਹ ਕਲੀਅਰ ਕੀਤੀ ਜਾਵੇ ਜੇ 40 26 ਮੇਰੀ ਆ ਸਿਟੀ ਥਾਣੇ ਚ ਪਈ ਆ ਮੈਨੂੰ ਉਹ ਕਲੀਅਰ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ ਇੰਟਰਪਰ ਜੀ ਮੇਰੇ ਨਾਲ ਜੋ ਵੀ ਵਾਰਦਾਤ ਹੋਈ ਉਸ ਤੋਂ ਪਹਿਲਾਂ ਦਰਖਤ ਵੱਡੇ ਜਾਂਦੇ ਸੀ ਜੀ ਕੋਈ ਮੌਕਾ ਕੋਈ ਵੀ ਕੁੜੂਆ ਥਾਣੇ ਤੋਂ ਮੌਕਾ ਦੇਖਣ ਨਹੀਂ ਗਏ ਵੀ ਕੀ ਆ ਹੋਇਆ ਕੀ ਨਹੀਂ ਹੋਇਆ ਸਮਾਂ ਮੈਂ ਦਰਖਾਸਤਾਂ ਦਿੰਦੀ ਰਹੀ ਆ ਸਾਰਾ ਖੇਤ ਖਾਲੀ ਕਰਤਾ ਦਰਖਤ ਵੱਢ ਕੇ ਜਿਹੜਾ ਮਰਨਾਂ ਕ੍ਰਾਈਮ ਹੋਇਆ ਜੀ ਉਹ ਦੀ ਦੇਖ ਲੋ ਕਿੱਥੇ ਕ੍ਰਾਈਮ ਹੋਇਆ ਕੋਈ ਪੁਲਿਸ ਵਾਲਾ ਨਹੀਂ ਦੇਖਣ ਗਿਆ ਮੈਨੂੰ ਛਡਾਉਣਾ ਤਾਂ ਦੂਰ ਦੀ ਗੱਲ ਸੀ ਨਾ ਉੱਥੇ ਮੇਰਾ ਉੱਥੇ ਦੁਪੱਟਾ ਸੀਗਾ ਮੇਰੀ ਜੁੱਤੀਆਂ ਵੀ ਉੱਥੇ ਪਈਆਂ ਸੀਆਂ ਪਰ ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ ਸਮਾਂ ਮੈਨੂੰ ਥਾਣੇ 'ਚ ਇੰਨਾ ਜਲੀਲ ਕੀਤਾ ਜਾਂਦਾ ਹੈ ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ ਦੋਸ਼ੀ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਮੈਨੂੰ 3 ਮਹੀਨੇ ਤੱਕ ਨਹੀਂ ਪਤਾ ਚੱਲਿਆ ਵੀ ਇਹ ਕਾਰਵਾਈ ਕੀ ਹੋਈ ਆ ਉਹ ਇੱਕ ਸੱਤ ਮੰਜਾ ਕੀਤੀ ਆ ਮੇਰੇ ਪਿਤਾ ਜੀ ਪਰ ਜੋ ਕਿ ਪੰਜਾਬ 'ਚ ਨਹੀਂ ਹੈ ਮੇਰੇ ਬ੍ਰਦਰ ਤੇ ਕੀਤੀ ਆ ਜੋ ਕਿ ਉਹ ਵੀ ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ ਮੈਂ ਕੱਲੀ ਖੇਤ ਵਿੱਚ ਵੇਚ ਸੀ ਪਰ ਮੀਨ ਸਾਹਿਬ ਤਾਂ ਮੈਨੂੰ ਮਿਲਣ ਦੀ ਉਮੀਦ ਬਹੁਤ ਘੱਟ ਹੈ ਕਿ ਨਾ ਦੇ ਬਰਾਬਰ ਹੈ ਕਿਉਂਕਿ 10 ਕੈਮਰੇਾਂ ਚੋਂ ਪੁਲਿਸ ਨੇ ਇੱਕ ਵੀ ਕੈਮਰਾ ਖੰਦਾ ਲਿਆ ਨਹੀਂ ਵੀ ਹਾਂ ਕੁੜੀ ਨਾਲ ਕੀ ਆ ਹੋਇਆ ਕਿਵੇਂ ਬਾਰਦਾਤ ਹੋਈ ਆ ਉਹਨਾਂ ਨੇ ਕਿਹਾ ਜੀ ਆ ਲੇਡੀਜ਼ ਦੀ ਆਪਸ ਵਿੱਚ ਲੜਾਈ ਹੋ ਗਈ ਜਦ ਕਿ ਦੋਸ਼ੀਆਂ ਨੇ ਮੈਨੂੰ ਫੜ ਕੇ ਆਪਣੀ ਲੇਡੀਜ਼ ਬਲਾਕ ਉਹਨਾਂ ਦੇ ਹਵਾਲੇ ਕੀਤਾ ਸੀ ਪਰ ਮੈਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਨਾ ਕੋਈ ਐਫ ਆਈ ਆਰ ਕੱਟੀ ਗਈ ਆ ਕੱਲ ਵੀ ਸਾਰੇ ਵੀਰਾਂ ਨੂੰ ਮੈ ਆਜੀ ਕਰਾਇ ਤੇ ਰੰਨੀ ਆ ਮੇਰੇ ਨਾਲ ਬਹੁਤ ੱੱਕਾ ਹੋਇਆ ਉਹ ਤੋਂ ਬਣ ਕੇ ਮੈਨੂੰ ਲੁੱਟ ਕੇ ਲੈ ਗਿਆ ਮੇਰੇ ਬੱਚੇ ਕੋਲ ਆਦਾ ਸੀ ਫੈਂਸੀ ਗੇਟ ਚ ਕਰਨ ਕਹਿੰਦਾ ਮੈਂ ਉਹ ਲੜਾਈ ਝਗੜੇ ਬੱਚਿਆਂ ਦੇ ਨਾਲ ਹੋ ਹੀ ਜਾਂਦੇ ਆ ਉਹਨੇ ਲੜਾਈ ਝਗੜੇ ਦਾ ਫਾਇਦਾ ਚੱਕ ਕੇ ਮੈਨੂੰ ਐਨਾ ਉਹ ਬਲੈਕਮੇਲ ਕਰਕੇ ਆਪਣਾ ਪੈਸੇ ਲੰਦਾ ਰਿਹਾ ਮੇਰੇ ਕੋਲ ਮੈਂ ਤਾਂ ਤੁਹਾਡਾ ਧਿਆਨ ਰੱਖਾਂਗਾ ਮੈਂ ਤੁਹਾਨੂੰ ਮਕਾਨ ਬਣਾ ਕੇ ਦਿਆਂ ਮੇਰੀ ਅੱਧੀ ਜ਼ਮੀਨ ਹੈ ਮੇਰੀ ਅੱਧੀ ਮੁਹੱਲੀ ਹੈ ਐਦਾਂ ਲੁੱਟ ਲੁੱਟ ਕੇ ਹਰ ਮਹੀਨੇ 7-8 ਹਜ਼ਾਰ ਬਿਲਕੁਲ ਲੰਦਾ ਰਿਹਾ 5 ਲੱਖ ਦੇ ਉਹਨੇ ਮੇਰੇ ਕੋਲ ਕਮੇਟੀਆਂ ਦਾ ਹੀ ਲਿੱਤਾ ਲੱਖ ਲੱਖ ਦੀ ਕਮੇਟੀ ਪੈ ਪਾਉਂਦੀ ਸੀਗੀ ਉਹ ਬਿਲਕੁਲ ਲੈਂਦਾ ਰਿਹਾ ਮੈਂ ਤੁਹਾਡਾ ਮੈਂ ਤੁਹਾਡੇ ਲੈ ਕੇ ਤਾਂ ਆਂਗਾ ਮਕਾਨ ਤੁਹਾਡਾ ਧਿਆਨ ਰੱਖਾਂਗਾ ਇੰਜ ਕਰਾਂਗਾ ਅੱਜ ਮੈਨੂੰ ਕਹਿੰਦਾ ਅੱਗੇ ਤਾਂ ਮੰਮੀ ਕਹਿੰਦਾ ਸੀ ਮੰਮੀ ਐਦਾ ਮੈਂ ਤੁਹਾਨੂੰ ਧਿਆਨ ਰੱਖਾਂਇਆ ਕਰ ਹੁਣ ਮੈਨੂੰ ਕਹਿੰਦਾ ਕਹਿੰਦਾ ਤੂੰ ਕਰ ਲੈ ਚੁੱਪਚ ਕਰਨਾ ਤੇਰੇ ਕੋਲ ਕੋਈ ਸਬੂਤ ਹੈ ਤੂੰ ਕਰ ਲੈ ਚੁੱਪਚ ਕਰਨਾ ਮੇਰੇ ਕੋਲ ਰਿਪੋਰਟਿੰਗ ਹੈ ਕੀ ਹੁੰਦੀ ਐ ਇੰਨੀ ਗੱਲ ਕਹਿਣ ਦੀ ਤੇ ਰੋਟੀ 10 ਸਾਲ ਤੋਂ ਮੇਰੇ ਘਰ ਰੋਟੀਆਂ ਖਾਂਦਾ ਰਿਹਾ ਰੋਟੀ ਜਦੋਂ ਵੀ ਉਹਨੇ ਕਿਹਾ ਮੈਂ ਇਹ ਚੀਜ਼ ਖਾਣੀ ਮੈਂ ਬਣਾ ਦੇ ਆਪਣੇ ਬੱਚਾ ਤੋਂ ਪਹਿਲੇ ਬਿੰਦੀ ਸੀ ਔਰ ਮੇਰੇ ਨਾਲ ਇਨਾ ਤੱਕ ਆ ਕਿਤਾਬ ਮੈਂ ਤੁਹਾਨੂੰ ਕਹਣੀ ਕੀੜੇ ਭੈਣ ਨੂੰ ਐਸੇ ਕੀੜੇ ਭੈਣ ਘਟਨ ਤੋਂ ਕੋਈ ਡਰ ਰਹਾ ਇਹਨਾਂ ਲੁੱਟ ਕੇ ਲੈ ਗਿਆ ਮੈਂ ਘੱਲ ਇਹ ਹੈ ਗਿਆ ਕਿ ਇਹ ਮਹਿਲਾ ਕਮਿਸ਼ਨ ਹੈ ਤੇ ਪੁਲਿਸ ਸਟੇਸ਼ਨ ਨਹੀਂ ਹੈ ਠੀਕ ਹੈ ਜਿਹੜੇ ਰਿਲੇਟਡ ਕੇਸ ਨੇ ਉਹ ਸਾਰੇ ਪੁਲਿਸ ਰਿਲੇਟਡ ਕੇਸ ਨੇ ਮਹਿਲਾ ਕਮਿਸ਼ਨ ਦੇ ਅੰਦਰ ਕੋਈ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ ਅਸੀਂ ਉਹਨੂੰ ਜਿੱਥੇ ਜਿਹੜੇ ਰਿਲੇਟਡ ਏਰੀਆ ਹੁੰਦੇ ਨੇ ਰਿਲੇਟਡ ਡਿਪਾਰਟਮੈਂਟਸ ਹੁੰਦੇ ਨੇ ਉੱਥੇ ਅਸੀਂ ਮਾਤ ਕਰ ਦਿੰਦੇ ਹਾਂ ਠੀਕ ਹੈ ਉਸ ਤੋਂ ਬਾਅਦ ਕਈ ਕੇਸਸ ਐਸੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਜਿਹੜੇ ਦੋ ਹਾਏ ਦੇ ਹੈਗੇ ਨੇ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਹੁਣ ਉਹਨਾਂ ਦਾ ਮਕਸਦ ਇਹ ਹੈ ਕਿ ਇਹਨੂੰ ਹੁਣੇ ਹੀ ਫੜੋ ਪੁਲਿਸ ਆਪਣਾ ਕੰਮ ਕਰ ਰਹੀ ਹੈ ਜਿੱਦਾਂ ਕਿ ਉਹਨਾਂ ਨੇ ਟੈਕਨੀਕਲ ਹੈਲਪ ਲਾਈਨ ਹੁੰਦੀਆਂ ਕੋਈ ਹੋਰ ਹੈਲਪ ਲਾਈਨ ਹੁੰਦੀ ਹੈ ਜਦੋਂ ਉਹ ਸਾਰੀ ਕਾਰਵਾਈ ਹੋ ਜਾਂਦੀ ਹੈ ਪੂਰੀ ਫਿਰ ਪੁਲਿਸ ਉਸੇ ਐਕਟ ਕਰਦੀ ਹੈ ਠੀਕ ਹੈ ਮਹਿਲਾ ਕਮਿਸ਼ਨ ਦਾ ਇਹਦੇ ਵਿੱਚ ਕੀ ਰੋਲ ਸੀ ਘਰ ਦੇ ਘਰਨੇ ਦੇ ਅੰਦਰ ਮੈਨੂੰ ਇਹ ਤਾਂ ਸਮਝ ਹੀ ਨਹੀਂ ਆਈ ਮੈਨੂੰ ਉਹਨਾਂ ਨੇ

ਫਿਰ ਉਹਨੇ ਕਿਹਾ ਸੀ ਸਾਡੀ ਪੈਨ ਡਰਾਈਵ ਦੇ ਅੰਦਰ ਕੁਝ ਪਿਕਚਰਸ ਨੇ ਉਹ ਵੀ ਉਹਨਾਂ ਨੂੰ ਕਰ ਦਿੱਤਾ ਸਾਰਾ ਕੁਝ ਕਿ ਇਸ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ ਜਿੱਦਾਂ ਕਿ ਸਾਈਬਰ ਸੈੱਲ ਤੋਂ ਰਿਪੋਰਟ ਲੈਣੀ ਹੈ ਠੀਕ ਹੈ ਫਿਰ ਜਦੋਂ ਉਹ ਬੰਦੇ ਨੂੰ ਲੋਕੇਟ ਕਰਨਾ ਹੈ ਉਹਨੂੰ ਥੋੜਾ ਟਾਈਮ ਲੱਗਦਾ ਹੈ ਇਹ ਨਹੀਂ ਹੈ ਕਿ ਰਿਪੋਰਟ ਦੇ ਉੱਤੇ ਕੋਈ ਕੰਮ ਨਹੀਂ ਹੋ ਰਿਹਾ ਕੰਮ ਹੋ ਰਿਹਾ ਤੇ ਇਹ ਮੈਂ ਹੁਣ ਮੈਡਮ ਵੀ ਬੈਠੇ ਰਿਹਾ ਇਥੇ ਇਹਨਾਂ ਦੇ ਕੋਲ ਦੱਸ ਦਿੰਦੀ ਆ ਮੈਂ ਸਾਰਾ ਮੈਂ ਤੇ ਪੁਲਿਸ ਤੋਂ ਰਿਪੋਰਟ ਲੈਣੀ ਨਾ ਹੁੰਦਾ ਅਲੱਗ ਕਮਿਸ਼ਨ ਦੇ ਅੰਦਰ ਕੋਈ ਅਧਿਕਾਰੀ ਨਹੀਂ ਹੈ ਜਿਹੜੇ ਕਿ ਓਖੋਦ ਲੱਭਣ ਚਲੇ ਜਾਣਗੇ ਉੱਥੇ ਠੀ ਬਾਕੀ ਸਾਰਾ ਕੁਝ ਹੈ ਕੁਝ ਕੇਸ ਹੈਗੇ ਨੇ ਜਿੱਦਾਂ ਇਹਨਾਂ ਦੇ ਬਿਲਕੁਲ ਹੈਗੇ ਨਾ ਬਲਵਿੰਦਰ ਕੌਰ ਹੈ ਉਹਨਾਂ ਦੀ ਆਲਰੇਡੀ ਕੰਪਰੋਮਾਈਜ਼ ਹੋਇਆ ਹੋਇਆ ਉਹਨਾਂ ਦਾ ਲੈਟਰ ਮੇਰੇ ਕੋਲ ਹੈਗਾ ਜਿਹੜਾ ਉਹਨਾਂ ਦਾ ਰਾਜ਼ੀਨਾਮਾ ਹੋਇਆ ਹੋਇਆ ਬਾਕੀ ਉਹ ਮੈਡਮ ਦਾ ਹੈਗਾ ਸਾਰੀ ਰਿਪੋਰਟਸ ਸਾਈਬਰ ਸੈੱਲ ਦੀ ਵੀ ਮੰਗੀ ਜਾ ਰਹੀ ਹੈ ਲੋਕੇਟ ਵੀ ਕੀਤਾ ਜਾ ਰਿਹਾ ਜਦੋਂ ਹੋ ਜਾਏਗਾ ਤੇ ਉਹਨਾਂ ਦੇ ਤੇ ਪੁਲਿਸ ਐਕਟ ਵੀ ਕਰੇਗੀ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਉਸ ਚੀਜ਼ ਦੀ ਮੈਮੀਕੂਤਾ ਕੇਸ ਸੀ ਕੁਲਿ ਗਗਨਦੀਪ ਕੌਰ ਦਾ ਜਿੱਦਾਂ ਕਹਿੰਦੇ ਨੇ ਕਿ ਇੱਕ ਵੀਡੀਓ ਵੀ ਜਿਹੜੀ ਵਾਇਰਲ ਕੀਤੀ ਗਈ ਸੀ ਉਸ ਕੇਸ ਨੂੰ ਕਿਸ ਤਰ੍ਹਾਂ ਦੇਖ ਰਿਹਾ ਨੇ ਨਹੀਂ ਉਹ ਦੇਖੋ ਸਾਈਬਰ ਦੇ हुई है। रिपोर्ट भी आएगी राइट ओरी भी रिपोर्ट आएगी और जी गल बहुत गलत गल है कि जो इंसान को यह कहे कि मैं कोई अश्लील वीडियो लाके उसे अपलोड कर देना डेफिनेटली मैं खुद समझती हूँ कि बहुत ही गलत काम है मगर ये सारा प्रोसैस ये विमन कमीशन च नहीं होंगे ये पुलिस स्टेशन च होंगे और मैं डेफिनेटली उन्होंने तो रिपोर्ट भी असी लई दी है मेरे को देखो एस एस पी साहब ने तो कमीशन उतो भी आए हुए थे कि जी इन्हों का कॉम्प्रोमाइज हो चुके हैं दूजिया भी रिपोर्ट्स है कि प्रोसैस चल रहा है ਥੋੜਾ ਟਾਈਮ ਲੱਗਦਾ ਥੋੜਾ ਪੇਸ਼ੀਅਸ ਚਾਹੀਦਾ ਹੁੰਦਾ ਬਾਕੀ ਐਕਟ ਜਿਹੜਾ ਜ਼ਰੂਰ ਹੋ ਜਾਏਗਾ ਅੱਜ ਕੁਝ ਪ੍ਰਸ਼ਾਸਨ ਦੇ ਵੀ ਬੰਦੇ ਆਗੇ ਨੇ ਪੁਲਿਸ ਅਧਿਕਾਰੀ ਵੀ ਸਾਡੇ ਨਾਲ ਆਗੇ ਨੇ ਇਹਨਾਂ ਨੇ ਖੁਦ ਕਿ ਐਕਟ ਕਰਨਗੇ ਤੁਹਾਨੂੰ ਟਾਈਮ ਪੇਸ਼ੀਅਸ ਚਾਹੀਦਾ ਨੇ ਇਸ ਚੀਜ਼ ਦੇ ਲਈ ਜਿਹੜਾ ਹੈ ਇੱਥੇ ਤਰਨਾ ਲਾ ਕੇ ਆਣੇ ਜਦੋਂ ਮੰਗ ਪੱਤਰ ਕੋਈ ਨਾ ਲੈਣ ਆਇਆ ਤਾਂ ਘੰਟੇ ਡੇਢ ਘੰਟੇ ਤੋਂ ਬਾਅਦ ਜਿਹੜੀ ਸੜਕ ਜਾਮ ਕਰੀ ਗਈ ਸੀ ਸੜਕ ਜਾਮ ਤੋਂ ਬਾਅਦ ਫਿਰ ਪ੍ਰਸ਼ਾਸਨ ਜਾਗ ਗਿਆ ਦਫ਼ਤਰ ਵਾਲੇ ਉੱਠੇ ਆਪਣੀ ਕੁੰਭ ਕਰਨੀ ਨੀਂਦ ਚੋਂ ਜਿਹੜਾ ਸਟੂਡੈਂਟ ਥੱਲੇ ਆਇਆ نیچے ਮੰਗ ਪੱਤਰ ਉਹਨਾਂ ਨੇ ਸਟੂਡੈਂਟ ਸਾਹਿਬ ਨੇ ਖਾਸ ਕਰ ਮੈਂ ਜਿਹੜਾ ਮਨਦੀਪ ਕੌਰ ਤੇ ਦੂਜੇ ਕੇਸ ਸੀ ਉਹਨਾਂ ਦੀ ਕੱਲੇ-ਕੱਲੇ ਦੀ ਡਿਟੇਲ ਦੱਸੀ ਵੀ ਐਸ ਤਰ੍ਹਾਂ ਜਲੀਲ ਹੋਣਾ ਪੈ ਰਿਹਾ ਏ ਲੇਡੀਜ਼ ਨੂੰ ਬੱਚਿਆਂ ਨੂੰ ਸਭ ਬੱਚਿਆਂ ਨੂੰ ਤੇ ਹੁਣ ਮੈਡਿਕਲ ਕੋਲ ਮਿਲ ਕੇ ਆਏ ਅਸੀਂ ਕੱਲੇ-ਕੱਲੇ ਕੇਸ ਦੀ ਜਾਣਕਾਰੀ ਦੇਖਿਆ ਕੇਸ ਦੀ ਜਾਣਕਾਰੀ ਤੋਂ ਬਾਅਦ ਉਹਨਾਂ ਨੂੰ ਕਿਹਾ ਜੀ ਇਹ ਜਲੀਲ ਨਾ ਹੋਣਾ ਪਵੇ ਜੇ ਪੁਲਿਸ ਨਕਮੀ ਹੈਗੀ ਆ ਕੰਮ ਨਹੀਂ ਕਰਦੀ ਉਹਨਾਂ ਨੂੰ ਇੱਕ ਸਾਈਡ ਤੇ ਕਰੋ ਯਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਤੇ ਅਸੀਂ ਹੁਣ ਤੁਹਾਡੇ ਨਾਲ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਇੱਥੇ ਮਹਿਲਾ ਕਮਿਸ਼ਨ ਦਾ ਤਾਂ ਅਸੀਂ ਕਰ ਲਿਆ ਜਿਹੜਾ ਔਮਨ ਸੈੱਲ ਦੀ ਇੰਚਾਰਜ ਹੈ ਜਾਂ ਔਮਨ ਸੈੱਲ ਜਿਹੜਾ ਥਾਣਾ ਫ ਉਸ ਵੂਮਨ ਸੈੱਲ ਨੂੰ ਅਸੀਂ ਅੱਜ ਇੱਥੋਂ ਤੁਹਾਡੇ ਰਾਹੀਂ ਇੱਕ ਮੈਸੇਜ ਦੇ ਰਹੇ ਤਿੰਨ ਦਿਨ ਦਾ ਅੱਜ ਤਿੰਨ ਦਿਨ ਦਾ ਇੱਕ ਮੈਸੇਜ ਦੇ ਰਹੇ ਜੇਕਰ ਆ 30 31 ਪਹਿਲੀ ਤਿੰਨ ਦਿਨ ਦਾ ਜਿਹੜਾ ਹੈਗਾ ਨਾ ਕੋਈ ਕਾਰਵਾਈ ਹੋਈ ਹੈ ਕੇਸਾਂ 'ਚ ਜਿਹੜੇ ਕੇਸਾਂ ਨਾਲ ਕੋਲ ਪੈਂਡਿੰਗ ਪੈਸੇ ਵੂਮਨ ਸੈੱਲ ਕੋਲ ਪੈਂਡਿੰਗ ਪੈਸੇ ਨੇ ਮਨਦੀਪ ੌਰ ਦੂਜੇ ਤੀਜੇ ਸਾਰੇ ਕੇਸਾਂ ਨਾਲ ਕੋਲ ਪੈਂਡਿੰਗ ਪੈਸੇ ਨੇ ਤਿੰਨ ਦਿਨ ਤੋਂ ਬਾਅਦ ਆਹੀ ਜਿਹੜਾ ਪਿੱਟਸਿਆਪਾ ਵੂਮਨ ਸੈੱਲ ਦੀ ਇੰਚਾਰਜ ਜੋ ਹੈਗੀ ਉਹਦੇ ਖਿਲਾਫ ਜਿਹੜਾ ਪਿੱਟਸਿਆਪਾ ਵੀ ਕਰਾਂਗੇ ਧਰਨਾ ਵੀ ਲਾਵਾਂਗੇ ਤੇ ਉਹਦੀ ਵੀ ਜਿਹੜੀ ਖਬਰ ਸਾਰੇ ਲੇਡੀਜ਼ ਜਿਹੜ ਪੋਹ ਮਹੀਨਾ ਲੱਗਦਾ ਨੇ ਜਨ ਬਾਅਦ ਅਸੀਂ ਜਿਹੜਾ 8ਵੇਂ ਥਾਣੇ ਦਾ ਕਰੋ ਕੀਤਾ ਜਾਵੇਗਾ ਪੋਹ ਮਹੀਨਾ ਲੱਗਦਾ ਜੇਕਰ ਨਾ ਕੋਈ ਕਾਰਵਾਈ ਹੋਈ ਬਾਬਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ